ਸਤਿ ਸ਼੍ਰੀ ਅਕਾਲ, PB ਬੱਤੀ Nawanshahr ਦੇਖ ਰਹੇ ਹੋ, ਮੈਂ dinesh suri। ਸਾਥੀਓ, ਇਸ ਸਮੇਂ ਅਸੀਂ ਬੰਗਾ ਰੋਡ ਤੇ ਗੰਨਾ ਮਿਲ ਦੇ ਬਿਲਕੁਲ ਬਾਹਰ ਮੌਜੂਦ ਹੈ, ਜਿੱਥੇ ਸਵਾਗਤੀ ਗੇਟ ਤੁਸੀਂ ਦੇਖ ਸਕਦੇ ਹੋ ਔਰ ਸੰਗਤਾਂ ਵਿੱਚ ਬਹੁਤ ਉਤਸ਼ਾਹ ਹੈ ਕਿ ਕਦ ਨਗਰ ਕੀਰਤਨ Nawanshahr ਪੁੱਜੇਗਾ। ਤਾਂ SDM ਮੈਮ ਅਨਮਜੋਤ ਜੀ ਸਾਡੇ ਨਾਲ ਨੇ। ਮੈਮ, ਇੱਕ ਸੰਗਤ ਨੂੰ ਅਪੀਲ ਕਰਨਾ ਚਾਹੁੰਦੇ, ਬੇਨਤੀ ਕਰਨਾ ਚਾਹੁੰਦੇ ਆ, ਆਪਾਂ ਸੁਣਦੇ ਕੀ ਕਹਿਣਾ ਮੈਮ। ਜੀ ਮੈਮ।
ਅ, ਸਤਿ ਸ਼੍ਰੀ ਅਕਾਲ ਜੀ। ਅਸੀਂ ਹਿੰਦ ਦੀ ਚਾਦਰ ਨੌਵੀਂ ਪਾਤਸ਼ਾਹੀ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਜੋ ਸ਼ਹੀਦੀ ਦਿਵਸ ਮਨਾਉਂਦੇ ਪਏ ਹਾਂ ਤੇ ਉਸ ਦੇ ਵਿੱਚ ਇੱਕ ਬਹੁਤ ਵੱਡਾ ਨਗਾ ਨਗਰ ਕੀਰਤਨ ਨਵਾਂ ਸ਼ਹਿਰ ਦੇ ਵਿੱਚੋਂ ਹੋ ਕੇ ਗੁਜ਼ਰੇਗਾ। ਸੋ ਇਸ ਦੇ ਬਾਰੇ ਮੇਰੀ ਸ਼ਹਿਰ ਦੀ ਸਮੂਹ ਸਾਧ ਸੰਗਤ ਨੂੰ, ਪਿੰਡਾਂ ਵਾਲੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਨਵਾਂ ਸ਼ਹਿਰ ਦੇ ਵਿੱਚ ਸ਼ੂਗਰ ਮਿਲ ਪੁਆਇੰਟ ਦੇ ਉੱਪਰ ਸ਼ਾਮ ਛੇ ਵਜੇ ਅਸੀਂ ਉਮੀਦ ਕਰ ਰਹੇ ਹਾਂ ਕਿ ਇਸ ਨੂੰ ਰਿਸੀਵ ਕਰਾਂਗੇ। ਸੋ ਮੇਰੀ ਤੁਹਾਨੂੰ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਤੁਸੀਂ ਹੁੰਮ ਹੁਮਾ ਕੇ ਇੱਥੇ ਪੁੱਜੋ ਤੇ ਇਸ ਦੇ ਦਰਸ਼ਨ ਕਰੋ ਤੇ ਸਤਿਕਾਰ ਦੇ ਨਾਲ ਆਪਣੀ ਪੂਰੀ ਹਾਜ਼ਰੀ ਲਗਵਾਓ। ਨਾਲ ਹੀ ਇਹ ਦੱਸਣਾ ਚਾਹਾਂਗੀ ਕਿ ਇਸ ਤੋਂ ਬਾਅਦ ਜੋ ਇਹ ਨਗਰ ਕੀਰਤਨ ਸ਼ਹਿਰ ਦੇ ਵਿੱਚੋਂ ਗੁਜ਼ਰਦਾ ਹੋਇਆ ਡੀਮਾਰਟ ਦੇ ਵਿੱਚ ਜੋ ਹੈ ਇੱਥੇ ਚਾਹ ਦਾ ਲੰਗਰ ਅਸੀਂ ਇਹਨਾਂ ਦੇ ਲਈ ਰੱਖਿਆ ਹੋਇਆ। ਸੋ ਸਾਧ ਸੰਗਤ ਨੂੰ ਉੱਥੇ ਵੀ ਬੇਨਤੀ ਹੈ ਕਿ ਜ਼ਰੂਰ ਤੁਸੀਂ ਆਪਣੀ ਹਾਜ਼ਰੀ ਲਗਵਾਓ ਜੀ।
ਮਤਲਬ ਅੰਦਾਜ਼ਾ ਮੰਨ ਕੇ ਚੱਲੀਏ ਕਿ ਛੇ ਸਾਢੇ ਛੇ ਦੇ ਆਸ-ਪਾਸ ਨਗਰ ਕੀਰਤਨ ਪਹੁੰਚ ਜਾਏਗਾ।
ਜੀ ਬਿਲਕੁਲ, ਅੰਦਾ ਬੰਗਾ ਤੋਂ ਹੁਣੇ ਪਹੁੰਚਿਆ ਹੋਇਆ, ਚਰਨ ਕਮਲ ਗੁਰਦੁਆਰਾ ਸਾਹਿਬ ਪਹੁੰਚਣ ਵਾਲਾ ਹੈ ਤੇ ਉੱਥੋਂ ਛੇ ਸਾਢੇ ਛੇ ਦੇ ਵਿੱਚ ਅਸੀਂ ਉਮੀਦ ਕਰ ਰਹੇ ਹਾਂ ਕਿ ਇੱਥੇ ਆਏਗਾ।
ਸੰਗਤਾਂ 'ਚ ਉਤਸ਼ਾਹਿਤ, ਆਪਾਂ ਉਮੀਦ ਕਰੀਏ ਕਿ ਛੇ ਵਜੇ ਤੱਕ ਪਹੁੰਚ ਹੀ ਜਾਣ।
ਛੇ ਵਜੇ ਤੱਕ ਪਹੁੰਚਣ ਜੀ, ਪਹਿਲਾਂ ਅਸੀਂ ਹਾਜ਼ਰੀ ਲਵਾਈਏ, ਥੋੜਾ ਆਪਣੇ ਅ, ਜੋ ਹੈ ਯਾਦਗਾਰੀ ਵੀ ਕਰੀਏ, ਲੋਕ ਪਹੁੰਚਣ ਜਲਦ ਤੋਂ ਜਲਦ,
ਕਿਉਂਕਿ ਸੰਗਤ ਨਾਲ ਹੀ ਅਲੌਕਿਕ ਮਾਹੌਲ ਬਣੇਗਾ ਜੀ ਔਰ ਪੂਰਾ ਸ਼ਹਿਰ ਜਿਹੜਾ ਅਸੀਂ ਦੇਖ ਸਕਦੇ ਕਿ ਰੂਹਾਨੀਅਤ ਦੇ ਰੰਗ ਵਿੱਚ ਰੰਗ ਚੁੱਕਾ ਹੈ, ਪਰ ਸੰਗਤ ਆਏਗੀ ਤਾਂ ਆਨੰਦ ਹੋਰ ਆਏਗਾ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ।
ਬਹੁਤ ਸ਼ੁਕਰੀਆ ਮੈਮ।
Thank
ਅੱਛਾ ਮੈਮ, ਇੱਕ ਸਵਾਲ ਹੈ, ਪ੍ਰਬੰਧ ਪੁਖਤਾ ਨੇ ਜੀ ਸਰ?
ਜੀ ਬਿਲਕੁਲ, ਪ੍ਰਬੰਧ ਸਾਡੇ ਵੱਲੋਂ ਜੋ ਵੀ ਹੋ ਸਕਦੇ ਸੀਗੇ ਆਪਣੇ ਵੱਲੋਂ ਪੂਰੇ ਪੁਖਤਾ ਕੀਤੇ ਗਏ ਨੇ।
ਤੇ ਸ਼ਰਧਾਲੂ ਵਾਲੀ ਸਹੂਲਤਾਂ ਵੀ ਸਾਰੀਆਂ ਮੁਹੱਈਆ ਕਰਵਾਈਆਂ?
ਹਾਂਜੀ, ਸ਼ਰਧਾਲੂਆਂ ਨੇ ਇੱਥੋਂ ਲੰਘਣਾ ਹੈਗਾ, ਸੋ ਉਹਨਾਂ ਨੂੰ ਜਿਸ ਵੀ ਤਰੀਕੇ ਦੀਆਂ ਸਹੂਲਤਾਂ ਜੋ ਅ, ਲੰਗਰ ਕਹਿ ਲਓ, ਪ੍ਰੋਪਰ ਚਾਹ ਦਾ ਲੰਗਰ, ਅ, ਪਖਾਨੇ ਜੋ ਨੇ ਜਾਂ ਹੋਰ ਸੇਫਟੀ, ਸਿਕਿਉਰਿਟੀ, ਟ੍ਰੈਫਿਕ ਮੈਨੇਜਮੈਂਟ, ਹਰ ਚੀਜ਼ ਅਸੀਂ ਪੂਰੀ ਰੱਖੀ ਹੋਈ ਹੈ।
ਬਹੁਤ ਸ਼ੁਕਰੀਆ ਮੈਮ, ਬਹੁਤ ਸ਼ੁਕਰੀਆ। ਤਾਂ ਇਹ ਸਨ ਮੈਮ SDM ਮੈਮ ਅਨਮਜੋਤ ਜੀ। ਔਰ ਸਾਥੀਓ, ਇਸ ਸਮੇਂ ਤੁਸੀਂ ਤਸਵੀਰਾਂ ਜਿਹੜੀਆਂ ਆ ਇਹ ਬਿਲਕੁਲ ਗੰਨਾ ਮਿਲ ਦੇ ਸਾਹਮਣੇ ਤੋਂ ਦੇਖ ਸਕਦੇ ਹੋ। ਸਵਾਗਤੀ ਗੇਟ ਇੱਕ ਵਾਰੀ ਵਿਜੇ ਦਿਖਾ ਦਿਓ। ਔਰ ਹਿੰਦ ਦੀ ਚਾਦਰ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਸਾਢੇ ਤਿੰਨ ਸੌ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਸ਼੍ਰੀਨਗਰ ਤੋਂ ਜੋ ਮਹਾਨ ਨਗਰ ਕੀਰਤਨ ਸਜਾਇਆ ਗਿਆ, ਬਹੁਤ ਜਲਦੀ ਨਵਾਂ ਸ਼ਹਿਰ ਵਿਖੇ ਪੁੱਜੇਗਾ ਔਰ ਸੰਗਤਾਂ 'ਚ ਬਹੁਤ ਉਤਸ਼ਾਹ ਹੈ, ਸਾਡੇ ਮਨ 'ਚ ਬਹੁਤ ਉਤਸ਼ਾਹ ਹੈ। ਸੋ ਗੁਰੂ ਮਹਾਰਾਜ ਜੀ ਨੇ ਜੋ ਸਾਡੇ ਤੇ ਉਪਕਾਰ ਕੀਤੇ ਆ, ਵੇਲਾ ਕੇ ਰਲ ਕੇ ਉਸ ਨੂੰ ਯਾਦ ਕਰੀਏ ਅਤੇ ਜੋ ਨਗਰ ਕੀਰਤਨ ਇੱਥੇ ਆਉਣ ਵਾਲਾ ਹੈ, ਜਿਹੜੀ ਅੱਖੀਆਂ ਆ ਉਹ ਉਡੀਕਦੀਆਂ ਪਈਆਂ ਕਦ ਨਗਰ ਕੀਰਤਨ ਨਵਾਂਸ਼ਹਿਰ ਪੁੱਜੇਗਾ ਤੇ ਅਸੀਂ ਹਿੱਸਾ ਬਣਾਂਗੇ। ਤਾਂ ਸਾਰੀ ਸੰਗਤ ਨੂੰ ਬੇਨਤੀ ਹੈ ਕਿ ਛੇ ਸਾਢੇ ਛੇ ਛੇ ਤੋਂ ਸਵਾ ਛੇ ਦੇ ਵਿਚਕਾਰ ਮੰਨ ਕੇ ਚੱਲੀਏ ਨਗਰ ਕੀਰਤਨ ਜਿਹੜਾ ਨਵਾਂਸ਼ਹਿਰ ਪੁੱਜੇਗਾ, ਤਾਂ ਸੰਗਤ ਜਿਹੜੀ ਹੈ ਹੁੰਮ ਹੁਮਾ ਕੇ ਪੁੱਜੇ। ਸੰਗਤ ਦਾ ਅਸੀਂ ਇੰਤਜ਼ਾਰ ਕਰ ਰਹੇ ਹਾਂ, ਨਾਲੇ ਮਹਾਰਾਜ ਜੀ ਦਾ ਇੰਤਜ਼ਾਰ ਕਰ ਰਹੇ ਹਾਂ ਕਿ ਕਦੋਂ ਨਗਰ ਕੀਰਤਨ ਇੱਥੇ ਪੁੱਜੇਗਾ। ਬਹੁਤ ਬਹੁਤ ਸ਼ੁਕਰੀਆ।